ਸੋ ਸਾਡਾ
राम राम भाई सारे भाइयों ने, आज प्रीत भाई मिल गया अपन भारतमाला वाले रोड पे, और माला अपने दौरे थी नहीं तो हम भारत में मिले हैं भाई। जय बाबा की।
ਲਓ ਵੀ, ਤੇ ਆਪਾਂ ਚੱਲ ਪਏ ਸੀ ਹੁਣ ਲੋਡ ਕਰਕੇ ਨਾ, ਤੇ ਪਹਿਲੇ ਭਰਾ ਜਿਹੜੇ ਆਪਾਂ ਨੂੰ ਮਿਲੇ ਆ ਬਾਈਆਂ ਕੋਲੇ ਛੋਟਾ ਹਾਥੀ ਆ, ਤੇ ਅਮਰੂਦ ਬਾਈਆਂ ਨੇ ਲੋਡ ਕਰੇ ਹੋਏ ਨੇ, ਤੇ ਅਮਰੂਦ ਦਿੱਤੇ ਕੱਢ ਕੇ, ਕਹਿੰਦੇ ਬਾਈ ਖਾ ਲਓ ਅਮਰੂਦ। ਤੇ ਗੱਡੀ ਆਪਣੀ ਖੜੀ ਆ ਰੋਡ ਤੇ ਹੀ। ਚਲੋ ਠੀਕ ਆ brother, okay thank you.
Okay bro, okay bro.
ਕਿਹੜਾ ਏਰੀਆ ਬਾਈ ਆਪਣਾ?
ਆਪਣਾ ਵੀਰੇ ਵੈਸੇ ਪਾਣੀਪਤ ਦੇ ਆਪਾਂ, ਇਹ ਫਤਿਹਾਬਾਦ ਬਾਗ ਲੈ ਰੱਖਿਆ ਅਮਰੂਦਾਂ ਦਾ, ਇੱਕੀ ਕਿੱਲੇ ਬਾਗ ਆਪਣੇ ਕੋਲ।
ਓਕੇ ਓਕੇ ਠੀਕ ਹੈ, ਓਕੇ ਓਕੇ, ਚਲੋ ਬਹੁਤ ਵਧੀਆ, ਪਰਮਾਤਮਾ ਤਰੱਕੀਆਂ ਬਖਸ਼ੇ।
ਓਕੇ ਵੀਰੇ, okay bro, love you.
okay by, love you. ਸੋ ਆ ਜਾਓ ਬਾਈ, ਮਿਲਦੇ ਆ ਅੱਗੇ। ਲਓ ਜੀ ਬਾਈ ਜੀ, ਅੱਗੇ ਆ ਕੇ ਰਾਤ ਦੇ ਖਾਣੇ ਦੀ ਜਿਹੜੀ ਤਿਆਰੀ ਹੋ ਰਹੀ ਆ, ਤਿਆਰੀ ਕੀ ਹੋ ਰਹੀ ਆ, ਬਸ ਬਣਾ ਹੀ ਰਹੇ ਆ। ਸੋ ਇੱਥੇ ਰੁਕ ਗਏ ਸੀ ਆਪਾਂ ਰਾਜਸਥਾਨ, ਫਿਰ ਇਸ ਤੋਂ ਬਾਅਦ ਖੜਾਂਗੇ ਕਿਉਂਕਿ ਭਾਰਤਮਾਲਾ ਤੇ ਆ ਜਿਹੜਾ ਉਹ ਸਵੇਰੇ ਚੜਾਂਗੇ, ਰਾਤ ਨੂੰ ਤੁਹਾਨੂੰ ਪਤਾ ਹੀ ਹੈ ਜਿਹੜੀਆਂ ਚੋਰੀਆਂ ਚਕਾਰੀਆਂ ਵਧੀਆਂ ਹੋਈਆਂ। ਇੱਥੇ ਸ਼ਹਿਰ ਦੇ ਵਿੱਚ ਖੜੇ ਆ ਹਾਲੇ ਫਿਲਹਾਲ, ਟ੍ਰੈਫਿਕ ਹੈ, ਦੁਕਾਨਾਂ ਬੰਦ ਨੇ, ਬਾਕੀ ਬੱਸ ਸਟੈਂਡ ਕੋਲ ਆ। ਤੇ ਉਹ ਘੜਾ ਪਾਣੀ ਦਾ ਪਿਆ, ਉਹ ਵੀ ਸਾਡੇ ਕੰਮ ਆਊਗਾ। ਦੇਖੋ ਇੱਧਰ ਇੱਦਾਂ ਰੱਖਦੇ ਨੇ। ਤੇ ਖਾਣਾ ਬਣਾਉਣ ਤੋਂ ਬਾਅਦ ਅਸੀਂ ਪਹੁੰਚ ਚੁੱਕੇ ਹਾਂ ਜੀ ਹੋਟਲ ਤੇ। ਦੇਖੋ ਇਹਨਾਂ ਨੇ ਅੱਗ ਬਾਲ ਕੇ ਘੜਾ ਇਹਨਾਂ ਨੇ ਵੀ ਉੱਪਰ ਰੱਖਿਆ ਹੋਇਆ ਗਰਮ ਪਾਣੀ ਵਾਸਤੇ, ਕਿ ਡਰਾਈਵਰ ਭਰਾ ਨੂੰ ਜ਼ਰੂਰਤ ਪੈਂਦੀ ਆ ਤਾਂ ਉਹ ਫਿਰ ਨਿੱਘੇ ਪਾਣੀ ਦਾ ਜਿਹੜਾ ਜਾਂ ਗਰਮ ਪਾਣੀ ਦਾ ਕਹਿ ਲਓ ਇਸਤੇਮਾਲ ਕਰ ਸਕਦਾ। ਗੱਡੀ ਆਪਣੀ ਲਾਤੀ ਆਪਾਂ ਨੇ ਸਾਈਡ ਦੇ ਉੱਤੇ, ਕਿਉਂਕਿ ਇੱਥੋਂ ਫਿਰ ਰਵਾਨਾ ਹੋਵਾਂਗੇ ਬਾਈ ਸਵੇਰੇ, ਅੱਗੇ ਭਾਰਤਮਾਲਾ ਰੋਡ ਆ ਜਿਹੜਾ ਸਟਾਰਟ ਹੋ ਜਾਣਾ। ਕੁਛ ਨਹੀਂ ਕਹਿੰਦਾ ਉਹ, ਕਹਿੰਦਾ ਤਾਰੀ ਹੈਗਾ ਨਾਲ, ਮੈਂ ਕਿਹਾ ਹਾਂ ਨਾਲ ਹੀ ਹੁੰਦਾ ਮੇਰੇ। ਔਰ ਉਹ ਕਹਿੰਦਾ ਕੋਈ ਗੱਲ ਨਹੀਂ ਘੈਂਟ ਬਾਈ, ਲਾਓ ਸਾਈਡ ਤੇ, ਆਰਾਮ ਨਾਲ ਬੈਠੋ, ਖਾਓ ਪੀਓ। ਲਓ ਜੀ, ਸਵੇਰੇ ਆਪਾਂ ਪੰਜ ਕੁ ਵਜੇ ਉੱਠ ਗਏ ਸੀ ਤੇ ਉਸ ਤੋਂ ਬਾਅਦ ਧੁੰਦ ਬਹੁਤ ਸੀ, ਫਿਰ ਅਸੀਂ ਰਵਾਨਾ ਹੋਏ ਹਾਂ ਜੀ ਤਕਰੀਬਨ ਤਕਰੀਬਨ ਛੇ ਕੁ ਵਜੇ, ਛੇ ਸਵਾ ਛੇ ਵਜੇ, ਪਰ ਫਿਰ ਵੀ ਧੁੰਦ ਬਹੁਤ ਜ਼ਿਆਦਾ ਪੈ ਰਹੀ ਸੀ। ਉਸ ਤੋਂ ਬਾਅਦ ਅਸੀਂ ਪਹੁੰਚ ਗਏ ਪੱਲੂ, ਉੱਥੋਂ ਸਿਲੰਡਰ ਸਲੂੰਡਰ ਭਰਾ ਕੇ ਹੋ ਗਏ ਅਸੀਂ ਰਵਾਨਾ ਤੇ ਭਾਰਤਮਾਲਾ ਰੋਡ ਆ ਜਿਹੜਾ ਸਾਨੂੰ ਹੋ ਗਿਆ ਸਟਾਰਟ। ਸਾਹਮਣੇ ਟੂਲ ਟੈਕਸ ਆ, ਪਹਿਲੀ ਐਂਟਰੀ ਆ ਜਿਹੜੀ ਭਾਰਤਮਾਲਾ ਤੇ ਹੋਣ ਲੱਗੀ ਆ, ਕਿਉਂਕਿ ਇੱਥੇ ਭਾਰਤਮਾਲਾ ਤੇ ਤੁਹਾਨੂੰ ਅਕਸਰ ਰੂਲ ਪਤਾ ਹੀ ਹੈ ਕਿ ਚੜ੍ਹਦੇ ਸਮੇਂ ਆ ਜਿਹੜਾ ਉਹ ਟੂਲ ਟੈਕਸ ਐਂਟਰੀ ਹੋ ਜਾਣੀ ਆ। ਲਓ ਜੀ, ਨਾਨ ਸਟਾਪ ਆਪਾਂ ਪਹੁੰਚ ਚੁੱਕੇ ਆ ਬੀਕਾਨੇਰ ਤੇ ਗੱਡੀ ਆਪਣੀ ਭਾਰਤਮਾਲਾ ਹਾਈਵੇ ਦੇ ਉੱਤੇ, ਠੀਕ ਆ ਜੀ। ਸੋ ਤਾਰੀ ਕਿਵੇਂ ਹੁੰਦਾ ਸ਼ੇਰ, ਉਹ ਕਹਿੰਦੀ ਚਿੱਟੇ ਚਿੱਟੇ ਘੋੜੇ ਵਾਲਿਆ ਭਰੀ ਕਿੱਥੋਂ ਦਾ ਮਾਲ ਫਿਰਦਾ, ਸੋਨਾਲੀਕਾ ਦੇ ਰੰਗ ਵਰਗੀ ਵੇ ਤੂੰ ਪਾਈ ਤਰਪਾਲ ਫਿਰਦਾ। ਕਹਿੰਦਾ ਸਾਡਾ ਰੂਟ ਪੁਰਾਣਾ ਪੱਕਾ ਨਹੀਂ, ਤੂੰ ਬੇਗੀ ਤੇ ਮੈਂ ਜੱਕਾ ਨਹੀਂ, ਹੈਂ ਗੱਲ ਖੜੀ ਸਲੂਟਾਂ ਤੇ, ਜਾਵੇ ਮਹਿਲ ਦੀ ਰਾਣੀ ਨੀ ਬੱਲੀਏ ਲੰਮਿਆਂ ਰੂਟਾਂ ਤੇ।
ਤਾਰੀ ਨੂੰ ਲਾਤਾ ਆਪਦੀ ਡਿਊਟੀ ਤੇ ਆਟਾ ਗੁੰਨਣ, ਤੇ ਉਹੀ ਆਪਣੀ ਫੇਵਰੇਟ ਸੇਬ ਭਾਜੀ ਉਹ ਪਈ ਆ, ਕਿਉਂਕਿ ਰਾਤਰੀ ਬਣਾ ਲਈ ਸੀ ਹਨਾ। ਸੋ ਇਸ ਤੋਂ ਬਾਅਦ ਬਸ, ਕਿਉਂਕਿ ਸਾਨੂੰ ਸਿਰਫ ਤੇ ਸਿਰਫ ਗਿਣਤੀ ਦੇ ਮੈਂ ਕਹਿੰਦਾ ਸਾਨੂੰ ਵੀਹ ਮਿੰਟ ਲੱਗਣੇ ਨਹੀਂ, ਵੀਹ ਮਿੰਟ ਲੱਗ ਕੇ ਫਿਰ ਨਾਨ ਸਟਾਪ ਚਾਹ ਦੀ ਥਰਮੋਸ ਭਰੀ ਹੋਈ ਆ, ਜੇ ਲੋੜ ਪਈ ਆਪਾਂ ਨੂੰ ਦੁਬਾਰੇ ਬਣਾ ਲਾਂਗੇ। ਇੱਥੇ ਜੇ ਆ ਕੇ ਤਾਂ ਮੁੰਡਿਓ ਐਂ ਲੱਗਦਾ ਜਿਵੇਂ ਬਾਹਰਲੀ ਕੰਟਰੀ 'ਚ ਆ ਗਏ ਹੁੰਦੇ ਆ। ਉੱਤੇ ਮੌਸਮ ਬੜਾ ਸੋਹਣਾ ਤੇ ਉੱਤੋਂ ਆ ਦੋਨਾਂ ਪਾਸੇ ਛੋਟੇ ਛੋਟੇ ਟਿੱਬੇ, ਪਹਾੜੀ ਟਾਈਪ ਜਾਂ ਹਨਾ ਸਿਸਟਮ। ਇੱਥੇ ਘੈਂਟ ਜਿਹਾ ਫੀਲ ਆਈ ਜਾਂਦਾ, ਇੱਕ ਮੌਸਮ ਬਹੁਤ ਵਧੀਆ। ਤੇ ਮੈਂ ਕਿਹਾ ਚਲੋ ਇਹਨੂੰ ਵੀ ਸ਼ੂਟ ਆਪਾਂ ਕਰ ਲਈਏ ਵਲੌਗ ਦੇ ਵਿੱਚ, ਕਿਉਂਕਿ ਜੀ ਬਹੁਤ ਲੱਗਦਾ ਇੱਥੇ ਜੇ ਆ ਕੇ। ਸੋ ਵੀਰ ਮੇਰੇ, ਉਹ ਸਵੇਰ ਤੋਂ ਲੈ ਕੇ ਸਾਡਾ ਜਿਹੜਾ ਇੱਕ ਸਟਾਪ ਹੀ ਆ ਬਸ, ਜਿਹੜਾ ਅਸੀਂ ਰਾਹ 'ਚ ਰੋਟੀਆਂ ਬਣਾਈਆਂ ਨੇ, ਉਦੋਂ ਦੇ ਬੈਠੇ ਤਾਰੀ ਨੂੰ ਤਾਂ ਦਸ ਮਿੰਟ ਲੰਮ ਸਲੰਮਾ ਜਾ ਹੋ ਕੇ ਢੂਹੀ ਵੀ ਸਿੱਧੀ ਕਰ ਲਈ ਹਨਾ ਤਾਰੀ ਓਏ।
ਕਰ ਲਈ ਬਾਈ ਮੈਂ।
ਆ ਕਹਿੰਦਾ ਕਰ ਲਈ ਬਾਈ ਕਹਿੰਦਾ। ਸੋ ਬਾਕੀ ਆਪਾਂ ਹੁਣ ਖੜਾਂਗੇ, ਕਿਉਂਕਿ ਯਾਰ ਫਿਰ ਦਿਨੇ ਦਿਨੇ ਚੱਲਦੀ ਆ ਬਾਈ ਹਨਾ, ਸਫ਼ਰ ਕੱਢਣਾ ਜ਼ਰੂਰੀ ਆ। ਚੌਲਾਂ ਵਾਲੀ ਗੱਡੀ ਤੁਹਾਨੂੰ ਪਤਾ। ਹੁਣ ਆਪਦਾ ਜਾ ਕੇ ਰਣਜੀਤ ਦੀ ਪਾਰਕਿੰਗ ਅਸੀਂ ਕ੍ਰਾਸ ਕਰਕੇ ਅੱਗੇ ਜਿਹੜੀ ਮੁੱਦਕੀ ਵਾਲਿਆਂ ਦੀ ਪਾਰਕਿੰਗ ਵੱਜਦੀ ਆ, ਉੱਥੇ ਖੜਾਂਗੇ। ਸੋ ਮੈਂ ਕਾਫੀ ਟਾਈਮ ਬਾਅਦ ਆਇਆ, ਇਸ ਕਰਕੇ ਇੰਨਾ ਹਲੇ ਪ੍ਰੋਪਰਲੀ ਮੈਨੂੰ ਵੀ ਨਹੀਂ ਪਤਾ, ਠੀਕ ਆ। ਮੈਂ ਐਵੇਂ ਹੀ ਫੜਾ ਕਰੀ ਜਾਵਾਂ ਵੀ ਹਾਂ ਐ ਆਏ ਆ ਬਾ ਹੈ ਨਾ। ਸੋ ਕਾਫੀ ਟਾਈਮ ਬਾਅਦ ਆਇਆ, ਮੈਂ ਤਾਂ ਕੰਡਾ ਹੀ ਭੁੱਲ ਗਿਆ ਸੀ। ਦੋਸਤ ਮਿੱਤਰ ਨੂੰ ਫੋਨ ਕਰਕੇ ਪੁੱਛਿਆ, ਮੈਂ ਕਿਹਾ ਫਲਾਨਾ ਕੰਡਾ ਕਿੱਥੇ ਆ? ਜਦੋਂ ਉਹਨੇ ਦੱਸਿਆ ਫਿਰ ਯਾਦ ਆ ਗਿਆ ਵੀ ਹਾਂ ਉੱਥੇ ਹੀ ਆ, ਸਹੀ ਆ। ਸੋ ਇੱਦਾਂ ਬਾਕੀ ਚੱਲੇ ਆ, ਕੋਈ ਗੱਲ ਨਹੀਂ। ਲਓ ਵੀ ਮਿੱਤਰ ਪਿਆਰਿਓ, ਪਹੁੰਚ ਚੁੱਕੇ ਆਪਾਂ ਜੀ ਮੁੱਦਕੀ ਵਾਲਿਆਂ ਦੀ ਪਾਰਕਿੰਗ ਤੇ। ਗੱਡੀ ਆਪਣੇ ਘੁਮਾਤੀ ਕੰਡਕਟਰ ਸਾਈਡ। ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਘੈਂਟ ਆ ਜਿਹੜਾ ਇੱਥੇ ਵੀ ਪਹੁੰਚ ਕੇ ਫੀਲ ਆਉਂਦਾ, ਠੀਕ ਆ। ਸੋ ਫੀਲ ਫੂਲ ਜੇ ਮਤਲਬ ਦੋ ਚਾਰ ਮਹੀਨਿਆਂ 'ਚ ਖਤਮ ਹੋ ਜਾਣਗੇ। ਇਹ ਤਾਂ ਕਰਕੇ ਕਹਿਣਾ ਕਿਉਂਕਿ ਜਦੋਂ ਮੈਂ ਇੱਥੇ ਮਤਲਬ ਹਾਲਾਤ ਦੇਖਿਆ ਆਪਣਾ ਡਰਾਈਵਰ ਮਹਿਕਮਾ ਵਾਕਈ ਯਾਰ ਇਸ ਗੱਲੋਂ ਦਾ ਨਿੰਦਣਯੋਗ ਹੈ ਕਿ ਪਤਾ ਨਹੀਂ ਤਾਂ ਅਨਪੜ੍ਹਤਾ ਮਾਰਤੀ ਆ, ਪਤਾ ਨਹੀਂ ਇਹਨਾਂ ਨੂੰ ਕੀ ਸਿਸਟਮ ਆ। ਸੋ ਇਹ ਮੈਂ ਤੁਹਾਨੂੰ ਦੱਸੂਗਾ ਗੱਲ, ਜਿਹੜੇ ਇੱਥੇ ਵਾਸ਼ਰੂਮ ਵਗੈਰਾ ਬਣਾਏ ਨੇ ਹਨਾ, ਆਪਣੀਆਂ ਸਹੂਲਤਾਂ ਲਈ ਬਣਾਏ ਆ, ਤੇ ਪਰ ਉੱਥੇ ਜੇ ਕਹੀਏ ਉਹਨਾਂ ਚੀਜ਼ਾਂ ਦਾ ਤਾਂ ਐਸੀ ਤੈਸੀ ਤਹਿਸ ਨਹਿਸ ਕਰਿਆ ਪਿਆ ਹਨਾ। ਇੱਕ ਪਤੰਦਰ ਆ ਜਿਹੜੇ ਹੋਰ ਨੇ ਦੂਜੇ, ਇਹਨਾਂ ਹੀ ਬੀੜੀ ਯਾਰ ਦੇ ਬਣਾਉਂਦੀ ਕੋਈ ਨਹੀਂ ਮੈਨੂੰ ਲੱਗਦਾ, ਬੀੜੀਆਂ ਟੋਟੇ ਆਏ ਹਾਏ ਹਾਏ ਬੁਰਾ ਹਾਲ। ਤੁਸੀਂ ਸਮਝ ਹੀ ਗਏ ਹੋਵੋਗੇ, ਗੱਡੀ ਲਾਤੀ ਆਪਾਂ ਪਾਰਕਿੰਗ ਦੇ ਵਿੱਚ ਤੇ ਆਪਾਂ ਗੱਡੀ ਲਾਉਣੇ ਹੁੰਦੇ ਹਾਂ ਟਾਈਮ ਦੇ ਅਕੋਰਡਿੰਗ ਕਿ ਆਪਾਂ ਕਦੋਂ ਜਾਣਾ, ਸਾਡੀ ਵਜ੍ਹਾ ਨਾਲ ਕਿਸੇ ਨੂੰ ਡਿਸਟਰਬੈਂਸ ਨਾ ਹੋਵੇ ਹਨਾ, ਜਾਂ ਸਾਨੂੰ ਨਾ ਕਿਸੇ ਨੂੰ ਉਠਾਉਣਾ ਪਵੇ ਸਵੇਰੇ ਸਵੇਰੇ ਕਿ ਅਸੀਂ ਗੱਡੀ ਕੱਢਣੀ। ਆਪਾਂ ਉਸ ਹਿਸਾਬ ਤੇ ਗੱਡੀ ਲਾਤੀ ਪਾਰਕਿੰਗ ਦੇ ਵਿੱਚ, ਠੀਕ ਹੈ ਜੀ। ਸੋ ਸੈੱਟ ਕਰਕੇ ਗੱਡੀ ਲਾਤੀ, ਹੁਣ ਆਪਾਂ ਫ੍ਰੀ। ਲਓ ਜੀ ਦੋਸਤੋ, ਬਾਅਦ ਆਪਾਂ ਨੂੰ ਮਿਲੇ ਭਰਾ, ਕਿਉਂਕਿ ਹਲੇ ਗੱਡੀ ਖੜਾ ਕੇ ਥੱਲੇ ਉਤਰੇ ਸੀ ਤੇ ਬਾਈ ਆ ਗਏ, ਕਹਿੰਦੇ ਬਾਈ ਤੈਨੂੰ ਮਿਲਣਾ ਸੀ, ਬੜੇ ਚਿਰ ਦੀ ਤਮੰਨਾ ਤੇ ਬਹੁਤ ਲੱਭਿਆ ਤੈਨੂੰ ਪਰ ਕਿਤੇ ਮਿਲੇ ਹੀ ਨਹੀਂ ਪਤੰਦਰਾ ਤੂੰ। ਮੈਂ ਕਿਹਾ ਕੋਈ ਗੱਲ ਨਹੀਂ ਬਾਈ ਮਿਲੋ। ਬਾਈਆਂ ਨੇ ਫੋਟੋਆਂ ਫੋਟੋਆਂ ਖਿਚਾਈਆਂ ਹਨਾ।
ਲਓ ਵੀ ਮਿੱਤਰ ਪਿਆਰੋ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਆ ਕੇ ਰੁਕ ਗਏ ਹਾਂ ਹੋਟਲ ਦੇ ਉੱਤੇ ਤੇ ਗੱਡੀ ਆ ਜਿਹੜੀ ਆਪਣੀ ਲਾਤੀ ਟਿਕਾਣੇ ਦੇ, ਹਨਾ। ਸੋ ਰੋਟੀ ਪਾਣੀ ਹੁਣ ਇੱਥੇ ਛਕਾਂਗੇ ਤੇ ਪਰ ਇੱਥੇ ਸਾਨੂੰ ਭਰਾ ਮਿਲਿਆ ਇੱਕ, ਤੁਹਾਨੂੰ ਦਰਸ਼ਨ ਕਰਾਉਣੇ ਆ ਸਾਰੇ। ਸੋ ਸਾਡਾ ਵੀਰ
राम राम भाई सारे भैया ने, आज प्रीत भाई मिल गया अपन भारत माला वाले रोड पे और माला अपने दौरे थी नहीं तो हम भारत में मिले हैं भाई। जय बाबा की।
ਸੋ ਬਾਈ ਹਨਾ, ਬਾਈ ਦੇ ਗਾਣੇ ਤੁਸੀਂ ਸੁਣਿਓ, ਬਹੁਤ ਘੈਂਟ ਗਾਣੇ। ਉਹ ਮੈਂ ਇੱਕ ਸਟੋਰੀ ਨਹੀਂ ਪਾਈ ਸੀ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ, ਕਹਿੰਦਾ ਬਾਪੂ ਮਾਨੈ ਕੋਣੀ ਤੇਰਾ, ਹਨਾ।
हाँ,
ਕਿਵੇਂ ਸੀ ਭਗਤ?
जोर लाया था बतेरा,
ਜ਼ੋਰ ਲਾਇਆ ਥਾ ਬਥੇਰਾ, ਬਾਪੂ ਮਾਨੈ ਕੋਨੀ ਤੇਰਾ, ਉਹ ਦਿਨ ਹਰ ਹੱਥ ਮੈਂ ਸ਼ਰਾਬ ਦੇ ਗੇਰੇ, ਗੇਰ ਲਾਂਦਾ ਰਹਿ ਗਿਆ ਤੇਰਾ, ਤੰਨੇ ਗਾਲ ਕੇ ਰੇ ਡੋਲੀ ਮੈਂ ਆਬ ਲੈ ਗਏ।
वे दिन मेरे हाथ में शराब दे गिरा, ट्रका में घेर लाता रह गया यो परिता, तन गाल गले डोले में जनाब ले गिरा।
ਸੋ ਗਾਣੇ ਬਾਈ ਦੇ ਸੁਣਿਓ ਹਨਾ, ਬਹੁਤ ਘੈਂਟ। ਜਿਹੜੇ ਵੀ ਹਰਿਆਣਵੀ ਭਰਾ ਜਾਂ ਹਰਿਆਣਵੀ ਸੁਣਨ ਦਾ ਸ਼ੌਂਕ ਰੱਖਦੇ ਆ। ਇੱਕ ਆਪਣੇ ਵਾਲਾ ਚੇਲਾ ਬਹੁਤ ਰੱਖਦਾ, ਉਹ ਬਹੁਤ ਸੁਣਦਾ ਹਰਿਆਣਵੀ ਗਾਣਾ।
हाँ हरियाणवी, हाँ दोनों सुना पूरे और आईडी सर्च कर लियो pagochhi भाई लिख देगा उसमें, सर्च कर लियो।
ਹਾਂ ਬਾਕੀ ਹਾਂ ਮੈਂਸ਼ਨ ਕਰ ਦਿੰਦਾ ਵੀਰੇ ਮੈਂ, ਠੀਕ ਆ ਜੀ। ਸੋ ਬਾ ਹੁਣ ਬਾਈ ਨੂੰ ਮਿਲੇ ਆ, ਬੈਠੇ ਆ, ਚਾਹ ਪਾਣੀ ਪੀਤਾ, ਬਹੁਤ ਘੈਂਟ ਲੱਗਿਆ।
हाँ चाय पानी पी लिया।
ਬਹੁਤ ਬਹੁਤ ਘੈਂਟ ਪਰਸਨ ਆ ਬਾਈ, ਗੁੱਡ ਗੁੱਡ ਬੁਆਏ ਕਹਿੰਦੇ ਨੇ ਹੁੰਦੇ, ਗੁੱਡ ਬੁਆਏ।
आर पार स्वाद नहीं क्या आ रहा स्वाद है हरियाणा ने मेरा स्वाद है गचे खांडोरी कती।
ਸਵਾਦ ਆ ਰਿਹਾ, ਸਹੀ ਗੱਲ ਆ। ਹਾਂ, ਓਕੇ ਬ੍ਰਦਰ, ਲਵ you.
हाँ चलो भाई चला।
ਠੀਕ ਆ ਬਾਈ।
हाँ लो दो भाई।
ਹਾਂ, ਹੁਣ ਅਸੀਂ ਕਾਫੀ ਟਾਈਮ ਦੇ ਕਿਉਂਕਿ ਰੀਲਾਂ ਰੂਲਾਂ ਬਣਾ ਲਈਆਂ,
हाँ भाई ने भी कांडला लवा करना है, बंदे भी बिहानी पकड़नी है अंबाड़े का।
ਰੀਲਾਂ ਰੂਲਾਂ ਬਣਾ ਲਈਆਂ ਅਸੀਂ ਨੇ। ਹੁਣ ਰੀਲਾਂ ਰੂਲਾਂ ਬਣਾ ਕੇ ਹੁਣ ਬਾਈਆਂ ਸਟੋਰੀਆਂ ਸਟੋਰੀਆਂ ਲਾਣੀਆਂ ਤੇ ਹੁਣ ਇੱਕ ਦੋ ਦਿਨ ਫਿਰ ਧੱਕ ਹੀ ਪਾਵਾਂਗੇ, ਠੀਕ ਹੈ।
हाँ रील आऊंगी तरह आगे देखियो तुम।
ਲਵ you ਡਰਾਈਵਰ ਮਹਿਕਮਾ, ਬਾਕੀ ਸਪੋਰਟ ਕਰਦੇ।
हाँ खिंच के कम ਚੜ੍ਹਦੀ ਕਲਾ ਭਾਈ।
ਹੁਣ ਆਪਾਂ ਸਵੇਰੇ ਉੱਠਾਂਗੇ ਤੇ ਸਵੇਰੇ ਬਣਾਵਾਂਗੇ ਬਲੌਗ। Love you.